ਅਹ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਹ ਸਭ ਤੋਂ ਪਹਿਲਾਂ ਅਹ ਹਲਕਾ Sri Anandpur Sahib ਦੇ ਜਿੰਨੇ ਵੀ ਨਿਵਾਸੀ ਨੇ ਸਾਡੇ, ਸਾਰਿਆਂ ਨੂੰ ਦੀਵਾਲੀ ਦੀਆਂ, ਵਿਸ਼ਵਕਰਮਾ ਦਿਵਸ ਦੀਆਂ ਔਰ ਬੰਦੀ ਛੋੜ ਦਿਵਸ ਦੀਆਂ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਦੀਵਾਲੀ ਹੈ, ਇਹ ਬੰਦੀ ਛੋੜ ਦਿਵਸ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਸਾਰਿਆਂ ਦੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰਹੇ ਔਰ ਗੁਰੂ ਮਹਾਰਾਜ ਸਾਰਿਆਂ ਦੇ ਉੱਪਰ ਆਪਣਾ ਮਿਹਰ ਭਰੇ ਹੱਥ ਰੱਖਣ। ਸਾਡਾ ਹਲਕਾ Sri Anandpur Sahib ਅ, ਸਰਦਾਰ ਹਰਜੋਤ ਸਿੰਘ ਬੈਂਸ ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਤੁਸੀਂ ਦੇਖੋਗੇ ਇਸ ਦੀਵਾਲੀ ਤੋਂ ਬਾਅਦ ਸਾਡਾ ਹਲਕਾ Sri Anandpur Sahib ਦੇ ਵਿੱਚ ਵਿਕਾਸ ਦੇ ਜਿਹੜੇ ਕਾਰਜ ਨੇ ਹੋਰ ਜਿਹੜੇ ਵੱਧ ਸਪੀਡ ਦੇ ਨਾਲ ਜਿਹੜੇ ਚੱਲਣਗੇ ਔਰ ਸਾਡਾ ਹਲਕਾ Sri Anandpur Sahib Punjab ਦਾ ਸਭ ਤੋਂ ਖੂਬਸੂਰਤ ਜਿਹੜੀ ਇਹ ਧਰਤੀ ਹੈ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਖਾਲਸੇ ਦੀ ਜਨਮ ਭੂਮੀ Sri Anandpur Sahib। ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜੋ ਵੀ ਇਸ ਹਲਕੇ ਦੇ ਵਿੱਚ ਕੰਮ ਕੀਤੇ ਜਾਣੇ ਨੇ, ਉਹ ਇਸ ਹਲਕੇ ਦੀ ਜਿਹੜੀ ਨੁਹਾਰ ਹੈ ਉਹਨੂੰ ਬਦਲਣਗੇ। ਸਾਡੇ ਹਲਕੇ ਦੇ ਵਿੱਚ ਅ, ਅਠਾਰਾਂ ਫੁੱਟੀਆਂ ਜਿਹੜਾ ਸੜਕਾਂ ਦਾ ਜਿਹੜਾ ਜਾਲ ਵਿਛਣ ਜਾ ਰਿਹਾ ਹੈ, ਨਵੇਂ ਪੁਲ ਬਣਨ ਜਾ ਰਹੇ ਆ, ਸਕੂਲ ਹਸਪਤਾਲ ਜਿਹੜੇ ਹੈਗੇ ਆ ਉਹਨਾਂ ਤੇ ਵੱਡੇ ਪੱਧਰ ਦੇ ਉੱਪਰ ਕੰਮ ਹੋ ਰਿਹਾ ਹੈ। ਸਰਦਾਰ ਹਰਜੋਤ ਸਿੰਘ ਬੈਂਸ ਕੈਬਨਿਟ ਮੰਤਰੀ ਪੰਜਾਬ, ਜਿਨ੍ਹਾਂ ਨੇ ਕਿ ਇਸ ਹਲਕੇ ਦੀ ਜਿਹੜੀ ਆਵਾਜ਼ ਹੈ ਉਹ ਵਿਧਾਨ ਸਭਾ ਦੇ ਵਿੱਚ ਬੁਲੰਦ ਕੀਤੀ ਹੈ ਔਰ ਬਹੁਤ ਵੱਡੇ ਜਿਹੜੇ ਪ੍ਰੋਜੈਕਟ ਨੇ ਸਾਡੇ ਹਲਕੇ ਦੇ ਵਿੱਚ ਸਰਦਾਰ ਹਰਜੋਤ ਸਿੰਘ ਬੈਂਸ ਉਹਨਾਂ ਵੱਲੋਂ ਲਿਆਂਦੇ ਜਾ ਰਹੇ ਨੇ। ਸੋ ਇਸ ਦੀਵਾਲੀ ਦੇ ਪਵਿੱਤਰ ਤਿਉਹਾਰ ਦੇ ਉੱਪਰ ਅ, ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਉਹ ਅ, ਬਲ ਬਖਸ਼ਣ ਸਾਨੂੰ ਕਿ ਲੋਕਾਂ ਦੀ ਸੇਵਾ ਕਰ ਸਕੀਏ ਔਰ ਇਹ ਪਵਿੱਤਰ ਤਿਉਹਾਰ ਸਾਡੇ ਹਲਕੇ ਦੇ ਲੋਕਾਂ ਦੇ ਲਈ ਖੁਸ਼ੀਆਂ ਲੈ ਕੇ ਆਵੇ, ਤਾਂ ਜੋ ਸਾਡਾ ਜਿਹੜਾ ਹਲਕਾ ਅਨੰਦਪੁਰ ਸਾਹਿਬ ਆ, ਸਾਡੇ ਲੋਕ ਨੇ, ਸਾਡਾ ਪੰਜਾਬ ਹੈ, ਹੱਸਦਾ ਵਸਦਾ ਰਹੇ ਔਰ ਇਸੇ ਤਰ੍ਹਾਂ ਦੀਵਾਲੀਆਂ ਜਿਹੜੀਆਂ ਹੈਗੀਆਂ ਸਾਡਾ ਪੰਜਾਬ, ਸਾਡੇ ਲੋਕ ਉਹ ਮਨਾਉਂਦੇ ਰਹਿਣ। ਤੁਹਾਨੂੰ ਮੇਰੇ ਵੱਲੋਂ ਅ, ਕਮਿੱਕਰ ਸਿੰਘ ਡਾਢੀ, ਅ, ਸਰਦਾਰ ਹਰਜੋਤ ਸਿੰਘ ਬੈਂਸ ਕੈਬਨਿਟ ਮੰਤਰੀ ਪੰਜਾਬ, ਸਾਡੀ ਸਾਰੀ ਟੀਮ ਵੱਲੋਂ ਦੀਵਾਲੀ ਦੇ ਇਸ ਮੌਕੇ ਤੇ ਸਮੂਹ ਹਲਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।